ਹੁਣੇ ਹੁਣੇ ਇੱਕ ਹੋਰ ਪੈਲੀ ਨੂੰ ਲੱਗੀ ਅੱਗ, ਦੋ ਏਕੜ ਫਸਲ ਅਤੇ ਸਾਢੇ ਚਾਰ ਏਕੜ ਨਾੜ ਸੜ ਕੇ ਹੋਇਆ ਸੁਆਹ। ਪਿੰਡ ਦੇ ਹੀ ਲੋਕਾਂ ਨੇ ਟਰੈਕਟਰ ਨਾਲ ਵਾਹ ਕੇ ਬਚਾਈ ਬਾਕੀ ਫਸਲ ਤੇ ਨਾੜ। ਦੇਰ ਸ਼ਾਮ ਗੁਰਦਾਸਪੁਰ ਕਰਤਾਰਪੁਰ ਕੋਰੀਡੋਰ ਰੋਡ ਤੇ ਪਿੰਡ ਖੋਖਰ ਵਿਖੇ ਨਾੜ ਤੋਂ ਹੋਈ ਸ਼ੁਰੂ ਅੱਗ ਭੜਕ ਗਈ ਅਤੇ ਦੇਖਦੇ ਹੀ ਦੇਖਦੇ ਉਸਨੇ ਨੇੜੇ ਖੜ੍ਹੀ ਕਣਕ ਦੀ ਪੂਰੀ ਤਰ੍ਹਾਂ ਨਾਲ ਪੱਕੀ ਫਸਲ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ। ਹਾਲਾਂਕਿ ਅੱਗ ਦੇ ਕਾਰਨਾਂ ਦਾ ਪਤਾ ਤਾਂ ਨਹੀਂ ਲੱਗ ਸਕਿਆ, ਪਰ ਪਿੰਡ ਵਿੱਚ ਜਿਹਨੂੰ ਪਤਾ ਲੱਗਦਾ ਗਿਆ, ਉਹ ਖੇਤਾਂ ਵੱਲ ਦੌੜਦਾ ਗਿਆ। ਕਿਸੇ ਨੇ ਬਾਲਟੀਆਂ ਭਰ-ਭਰ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਕੋਈ ਟਰੈਕਟਰ ਪਿੱਛੇ ਹਲ ਤੇ ਤਵੇ ਪਾ ਕੇ ਲੈ ਆਇਆ। ਅੱਗ ਦੇ ਵਿੱਚ ਵੜ ਕੇ ਵਾਹੁਣਾ ਸ਼ੁਰੂ ਕਰ ਦਿੱਤਾ। ਕੁਝ ਹੀ ਦੇਰ ਬਾਅਦ ਗੁਰਦਾਸਪੁਰ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ ਅਤੇ ਅੱਗ ਨੂੰ ਜ਼ਿਆਦਾ ਫੈਲਣ ਤੋਂ ਰੋਕਣ ਵਿੱਚ ਕਾਮਯਾਬੀ ਹਾਸਲ ਹੋਈ, ਪਰ ਫਿਰ ਵੀ ਦੋ ਕਿੱਲੇ ਦੇ ਕਰੀਬ ਕਣਕ ਸੜ ਕੇ ਸੁਆਹ ਹੋ ਗਈ, ਜਦ ਕਿ ਸਾਢੇ ਚਾਰ ਕਿੱਲੇ ਦੇ ਕਰੀਬ ਨਾੜ ਵੀ ਸੜ ਕੇ ਸੁਆਹ ਹੋ ਗਿਆ, ਜਿਸ ਤੋਂ ਤੂੜੀ ਬਣਨੀ ਸੀ। ਪਿੰਡ ਦੇ ਸਰਪੰਚ ਹਰਜੰਤ ਸਿੰਘ ਦਾ ਕਹਿਣਾ ਹੈ ਕਿ ਪੀੜਤ ਕਿਸਾਨ ਸੰਤੋਖ ਸਿੰਘ ਢਾਈ ਕਿੱਲੇ ਜ਼ਮੀਨ ਦਾ ਮਾਲਕ ਹੈ, ਜਿਸ ਵਿੱਚੋਂ ਦੋ ਕਿੱਲੇ ਦੇ ਕਰੀਬ ਕਣਕ ਪੂਰੀ ਤਰ੍ਹਾਂ ਦੇ ਨਾਲ ਸੜ ਗਈ ਹੈ। ਉਸ ਦਾ ਟਰੈਕਟਰ ਤੇ ਉਹ ਆਪ ਵੀ ਬਾਕੀ ਦੀ ਕਣਕ ਨੂੰ ਬਚਾਉਂਦੇ ਬਚਾਉਂਦੇ ਮਸਾਂ ਸੜਨੋਂ ਬਚਿਆ ਹੈ। ਮੌਕੇ ਤੇ ਪਟਵਾਰੀ ਜਾਇਜ਼ਾ ਲੈਣ ਲਈ ਪਹੁੰਚੇ ਸੀ। ਪੀੜਤ ਕਿਸਾਨ ਨੂੰ ਨੁਕਸਾਨ ਦਾ ਯੋਗ ਮੁਆਵਜ਼ਾ ਮਿਲਣਾ ਚਾਹੀਦਾ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੇਰਾ ਪਿੰਡ ਮੇਰਾ ਖੋਖਰ ਤੇ ਅੱਗ ਲੱਗੀ ਵੇਖੀ ਸੀ ਸਾਨ ਪਿੰਡ ਨੇ ਰੌਲਾ ਪਾਇਆ ਤਾਂ ਅਸੀਂ ਭੱਜ ਟਰੈਕਟਰ ਲੱਗਦੇ ਦੌੜੇ ਆਏ ਆ।
ਹੂੰ
ਫਿਰ ਅਸੀਂ ਹੋਰ ਬਾਕੀ ਸੰਗਤ ਸਾਰੀ ਆ ਗਈ ਆ, ਲੱਗ ਰੋਡ ਲੱਗਦੀ, ਰੋਡ ਵਾਲੇ ਵੀ ਆ ਗਏ, ਸਾਰੇ ਇਕੱਠੇ ਹੋ ਗਏ।
ਹੂੰ।
ਹੁਣ ਤੈਨੂੰ ਫਾਇਰ ਬ੍ਰਿਗੇਡ ਨੂੰ ਫ- ਫੋਨ ਕਰਤਾ, ਉਹ ਵੀ ਗੱਡੀਆਂ ਲੈ ਕੇ ਆ ਗਏ ਨੇ, ਨਹੀਂ ਤੇ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀਗਾ।
ਹੂੰ। ਕਿੱਦਾਂ ਬੁਝਾਈ ਹੈ ਫਿਰ ਫਾਇਰ ਬ੍ਰਿਗੇਡ ਨੇ ਬੁਝਾਈ?
ਫਾਇਰ ਬ੍ਰਿਗੇਡ ਨੇ, ਕੋਈ ਪਬਲਿਕ ਨੇ ਜ਼ੋਰ ਲਾ ਕੇ, ਕਿਸੇ ਨੇ ਪਾਣੀ, ਕਿਸੇ ਨੇ ਸੋਟਾ, ਕਿਸੇ ਨੇ ਕੋਈ ਮਿੱਟੀ ਪਾ ਪਾ ਤਵੇ ਪਾਏ, ਕੋਈ ਦਸ ਪੰਦਰਾਂ ਟਰੈਕਟਰ ਇਕੱਠੇ ਹੋ ਗਏ ਨੇ ਫਿਰ।
ਹੂੰ।
ਹਾਂਜੀ।
ਵੇਖਿਆ ਵਾਹਿਆ ਵੀ ਗਿਆ ਸਾਰਾ, ਅ, ਮਤਲਬ ਵਾਹ ਕੇ ਅੱਗ ਨੂੰ ਰੋਕਿਆ?
ਵਾਹ ਕੇ ਹੱਲਾਂ ਪਾਈਆਂ, ਤਵੇ ਪਾਏ, ਜਿੱਦਾਂ ਜਿਸ ਤਰ੍ਹਾਂ ਕਿਸੇ ਦਾ ਰੋਹ ਆਇਆ ਸਭ ਕੀਤਾ ਜੀ ਕਿਸੇ ਨੇ।
ਤੇ ਕਿੰਨਾ ਕੁ ਨੁਕਸਾਨ ਹੈ, ਕਿੰਨੀ ਫਸਲ ਹੀ ਔਰ ਕਿੰਨੀ ਨਾੜ ਸੀ?
ਨਾੜ ਸਾਢੇ ਚਾਰ ਕਿਲੋ ਨਾੜ ਸੀਗਾ ਤੇ ਕਣਕ ਤਕਰੀਬਨ ਡੇ- ਡੇਢ ਇੱਕ- ਦੋ ਕਿੱਲੇ ਦੇ ਲੱਗ ਛਗੇ ਆ।
ਹਾਂ। ਡੇਢ ਤੋਂ ਦੋ ਕਿੱਲੇ। ਹੂੰ।
ਤੇ ਬਾਕੀ ਇੱਕ ਟਰੈਕਟਰਾਂ ਵਾਹ ਭੰਤੀ ਆ, ਵਾਹਤੀ ਸਾਰੀ, ਉਹ ਵੀ ਬੇਕਾਰ ਹੋ ਗਈ ਹੁਣ।
ਕਿੰਨਾ ਕੁ ਨੁਕਸਾਨ ਹੋਇਆ ਟੋਟਲ?
ਨੁਕਸਾਨ ਦੋ ਕਿੱਲੇ ਦਾ ਹੋ ਗਿਆ ਜੀ।
ਦੋ ਕਿੱਲੇ ਕਣਕ ਦਾ?
ਹਾਂਜੀ।
ਤੇ ਅਹ, ਹੋਰ ਵੀ ਕੁਝ ਹੈ ਨੁਕਸਾਨ?
ਕੁਛ ਆ ਟਰੈਕਟਰ ਨੂੰ ਅੱਗ ਲੱਗ ਗਈ, ਮੈਨੂੰ ਵੀ ਅੱਗ ਲੱਗੀ, ਮੈਂ ਵੀ ਸਰਚ ਲਿਆ ਵਿੱਚ ਮਾਂ, ਮੈਨੂੰ ਕੱਢਿਆ ਬਾਹਰ ਲੋਕਾਂ ਨੇ।
ਹਾਂ। ਬੰਦੇ ਬੰਦੇ
ਹਾਂਜੀ, ਵਾਹੁੰਦੇ ਵਾਹੁੰਦੇ।
ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਵੱਲੋਂ ਆਇਆ ਕੋਈ?
ਨਹੀਂ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਰੱਖਿਆ, ਪਟਵਾਰੀ ਪਟਵਾਰੀ ਕਰਦੋ ਸਾਹਿਬ ਆਏ ਸੀਗੇ।
ਪਟਵਾਰੀ ਕੇ ਤੌਰ ਦੇਖ ਕੇ ਮੁਆਵਜ਼ਾ ਅਹ, ਹਾਂ, ਕੀ ਮੰਗ ਕਰਦੇ ਹੋ ਹੁਣ?
ਹਾਂ, ਉਹ ਵੇਖ ਕੇ ਲਿਖ ਕੇ ਲੈ ਗਏ ਨੇ ਉਹ। ਮੰਗੇ ਸਾਨੂੰ ਇਹੋ ਇਹੋ ਚਾਹੀਦਾ, ਸਾਡੇ ਇਨਸਾਫ ਚਾਹੀਦਾ ਸਾਨੂੰ ਤੇ ਨਾਲੇ ਮੁਆਵਜ਼ਾ ਮਿਲ ਜਾ ਸਾਨੂੰ।
ਕਿੰਨੀ ਜ਼ਮੀਨ ਆ ਆਪਣੀ ਔਰ ਅਹ, ਕਿਦੋਂ ਤੋਂ ਬਾਹਰ ਹੋ?
ਜ਼ਮੀਨ ਮੇਰੇ ਸਾਰੀ ਢਾਈ ਕਿੱਲੇ ਆ ਜੀ ਆਪਣੀ, ਢਾਈ ਪੌਣੇ ਤਿੰਨ ਕਿੱਲੇ ਆ। ਹਾਂ, ਆਪਣੇ ਨਾਂ।
ਆਪਣੀ ਆਪਣੇ ਨਾਲ?
ਸਾਡੀ ਇਕੱਠੀ ਆ, ਭਰਾਵਾਂ ਦੀ ਵੰਡ ਆ ਵੱਖੋ ਵੱਖ, ਤੇ ਇੱਕ ਥਾਂ ਮੈਂ ਇਕੱਠਾ ਵਾਹੁਣ ਡਿਆ, ਉਧਰ ਨੰਬਰ ਮੇਰੇ ਉਧਰ ਵੀ ਹੈਗੇ ਨੇ।
ਤੇ ਅਹ, ਸਾਰੀ ਕਣਕ ਅਹ, ਸੀ ਜਾਂ ਨਾੜ ਵੀ?
ਸਾਰੀ ਕਣਕ, ਸਾਰੀ ਕਣਕ ਹੀ ਜੀ।
ਕਣਕ ਸੜ ਗਈ ਹੈ ਸਾਰੀ?
ਹਾਂਜੀ, ਨਹੀਂ ਰਹਿ ਗਈ ਥੋੜੀ ਬਚੀ ਹੈ, ਬਾਕੀ ਸੜ ਗਈ ਹੈ।
ਕਿੰਨੀ ਕੁ ਸੜੀ ਹੈ?
ਪੌਣੇ ਕੁ ਦੋ ਕਿੱਲੇ ਦੇ ਤੱਕ- ਦੋ ਦੇ ਲਾਗੇ ਸਾਰੀ ਸੜ ਗਈ ਹੈ। ਕੋਈ ਖਰਾਬ ਹੋ ਗਈ, ਟਰੈਕਟਰਾਂ ਕਰਦੀ ਹੈ।
ਜਨ ਸਿੰਘ ਆ ਜੀ, ਪਿੰਡ ਖੋਖਰ ਦਾ ਸਰਪੰਚ। ਤੇ ਜਦੋਂ ਆਪਾਂ ਉਹ ਕੋਠੇ ਤੇ ਦੇਖ ਰਹੇ ਸਾਹਮਣੇ ਤੇ ਅੱਗ ਲੱਗੀ, ਸਾਰਾ ਪਿੰਡ ਇਕੱਠਾ ਹੋ ਕੇ ਪੈ ਗਿਆ, ਅੱਗ ਬੁਝਾਈ ਹੈ ਬੜੇ ਜ਼ੋਰ ਨਾਲ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ, ਕੋਲਾਂ ਬੋਟ ਪਿੰਡਾਂ ਦੇ ਟਰੈਕਟਰ ਵੀ ਆ ਗਏ, ਸਾਰਿਆਂ ਨੇ ਬੜਾ ਜ਼ੋਰ ਲਾ ਕੇ ਤੇ ਅੱਗ ਬੁਝਾਈ ਆ ਤੇ ਨੁਕਸਾਨ ਕਾਫੀ ਹੋ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਕਣਕ ਦੇ ਇਹਨਾਂ ਦੇ ਡੇਢ ਤੋਂ ਪੌਣੇ ਦੋ ਕਿੱਲੇ ਤੱਕ ਕਣਕ ਸੜ ਗਈ ਏ, ਉਹ ਟਰੈਕਟਰ ਨਾਲ ਭੱਜ ਗਈ ਆ, ਤੇ ਕੋਈ ਨਾੜ ਛੜਿਆ, ਕੋਈ ਸਾਢੇ ਚਾਰ ਪੰਜ ਕਿੱਲੇ ਨਾੜ ਸੜ ਗਿਆ ਜੀ।
ਇੱਕੋ ਬੰਦੇ ਦੀ ਕਣਕ ਸੀ?
ਹਾਂ, ਕਣਕ ਇਹਨਾਂ ਦੀ ਸੰਤੋਖ ਸਿੰਘ ਹੋਣਾਂ ਦੀ ਸੀ ਤੇ ਬਾਕੀ ਉਹ ਠੇਕੇ ਤੇ ਪੈਲੀ ਲਈ ਸੀ ਕਿ ਉਹ ਜਿਹਨੇ ਉਹਦਾ ਨਾੜ ਸੜਿਆ, ਮਲਕੀਤ ਸਿੰਘ ਦਾ।
ਨਾੜ ਕਿੰਨਾ ਕੁ ਟੋਟਲ?
ਨਾੜ ਸਾਢੇ ਕੁ ਚਾਰ ਕਿੱਲੇ ਨਾੜ ਸੜ ਗਿਆ।
ਕਿੰਨੀ ਕੁ ਤੂੜੀ ਨਿਕਲ ਸਕਦੀ ਹੈ ਇਹਦੇ ਤੋਂ?
ਤੂੜੀ ਦੀਆਂ ਵੇਖੋ ਜੀ ਨੌ ਦਸ ਟਰਾਲੀਆਂ ਨਿਕਲ ਸਕਦੀਆਂ ਸੀ।
ਸਾਢੇ ਚਾਰ ਸੌ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਇਹੋ ਜੀ, ਵੇਖੋ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਜਿੰਨੀ ਹੋ ਸਕਦੀ ਵੱਧ ਤੋਂ ਵੱਧ।
ਸਿਰਫ ਹੈ ਹੀ ਜ਼ਮੀਨ ਹੈ ਇਹਨਾਂ ਕੋਲ ਜਾਂ ਹੋਰ ਵੀ?
ਜ਼ਮੀਨ ਇਹਨਾਂ ਕੋਲ ਢਾਈ ਤਿੰਨ ਕਿੱਲੇ ਸਾਰੀ ਵੱਧ ਤੋਂ ਵੱਧ ਜਿੰਨੀ ਟੋਟਲ ਹੈਗੀ ਆ, ਤੇ ਗੁਜ਼ਾਰਾ ਮਸਾਂ ਹੋ ਰਿਹਾ ਇੰਨੇ ਕੁ।
ਮੇਰਾ ਹਿੰਮਤ ਕੁਮਾਰ ਡਰਾਈਵਰ, ਫੋਨ ਆਇਆ ਸੀ ਵੀ ਇੱਦਾਂ ਖੋਖਰ ਪਿੰਡ 'ਚ ਨਾ ਅੱਗ ਲੱਗੀ ਹੋਈ ਆ ਤੇ ਸਕੂਲ ਕੈਮਰੀ ਸਕੂਲ ਦੇ ਸਾਹਮਣੇ, ਤੇ ਆਪਣਾ ਫਾਇਰ ਬ੍ਰਿਗੇਡ ਲੈ ਕੇ ਜਲਦੀ ਪਹੁੰਚੋ।
ਸਕੂਲ ਸਾਹਮਣੇ।
ਅਸੀਂ ਹਾਰਡਲੀ ਪੰਜ ਸੱਤ ਮਿੰਟ 'ਚ ਹੀ ਆ ਗਏ ਇੱਥੇ, ਆ ਕੇ ਤੇ ਅੱਗ ਤੇ ਕਾਬੂ ਹੋਇਆ। ਅੱਗ ਬਹੁਤ ਜ਼ਿਆਦਾ ਸੀ, ਭਿਆਨਕ ਅੱਗ ਸੀ। ਜੇ ਅਸੀਂ ਲੇਟ ਹੋਏ ਤਾਂ ਕਾਫੀ ਨੁਕਸਾਨ ਹੋਣਾ ਸੀ।
ਕਿੰਨੀਆਂ ਗੱਡੀਆਂ ਆਈਆਂ ਜੀ?
ਗੱਡੀ ਇੱਕ ਆਈ ਪਹਿਲੇ, ਇੱਕ ਬਾਅਦ 'ਚ ਆਈ ਹੈ, ਛੋਟੀ ਗੱਡੀ ਆਈ, ਤੇ ਉਦੋਂ ਅੱਗ ਤੇ ਕੰਟਰੋਲ ਹੋ ਗਿਆ।
ਕਿੰਨਾ ਕੁ ਰਕਬਾ ਦਾ ਸੜਿਆ ਜੀ?
ਰਕਬਾ ਜੀ ਪੰਜ ਕੁ ਕਿੱਲੇ ਨਾੜ ਦੱਸਣ ਦੇ ਨੇ ਤੇ ਕਿੱਲਾ ਕੁ ਕਣਕ ਦੱਸਣ ਦੇ, ਟਰੈਕਟਰਾਂ ਨਾਲ ਤਹਿਸ ਨਹਿਸ ਹੋ ਗਿਆ ਉਹਦਾ।
ਕੋਈ ਕਾਰਨਾਂ ਦਾ ਪਤਾ ਲੱਗਾ ਅੱਗ ਦਾ ਲੱਗਣ ਦਾ?
ਅੱਗ ਦਾ ਜੀ ਉਹ ਪਿੰਡ ਵਾਲੇ ਦੱਸ ਸਕਦੇ, ਉਹ ਸਾਨੂੰ ਇਹਨਾਂ ਦੱਸਿਆ ਨਹੀਂ।